ਬੈਂਕਾਂ ਦੇ ਵਿੱਚ ਹਰੇਕ ਦੇ ਕੋਈ ਨਾ ਕੋਈ ਪੈਸਾ ਜ਼ਰੂਰ ਹੁੰਦਾ ਹੈ ਤੇ ਬੈਂਕਾਂ ਦੇ ਨਾਲ ਨਾਲ ਆਪਣਾ ਜਿਹੜਾ O T P ਆ, ਉਹ ਆਪਣੇ ਹਮੇਸ਼ਾ ਮੋਬਾਈਲ ਫੋਨ ਉੱਤੇ ਆਉਂਦਾ ਹੈ, ਪਰ ਬਿਨਾਂ O T P ਦਿੱਤੇ ਆਪਣੇ ਮੋਬਾਈਲ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਆ ਜਾਂ ਫਿਰ ਆਪਣਾ ਬੈਂਕ ਖਾਤਾ ਖਾਲੀ ਹੋ ਜਾਂਦਾ। ਇਹੋ ਜਿਹੀਆਂ ਵੀਡੀਓ ਆਪਾਂ ਆਮ ਹੀ YouTube ਉੱਤੇ, Instagram ਉੱਤੇ ਜਾਂ ਫਿਰ Facebook ਉੱਤੇ ਜ਼ਰੂਰ ਦੇਖਦੇ ਹਾਂ ਕਿ ਮੇਰਾ ਪੰਜ ਹਜ਼ਾਰ ਰੁਪਏ ਨਿਕਲ ਗਿਆ, ਮੇਰਾ ਦਸ ਹਜ਼ਾਰ ਰੁਪਏ ਨਿਕਲ ਗਿਆ, ਮੇਰਾ ਪੰਜਾਹ ਹਜ਼ਾਰ ਰੁਪਏ ਨਿਕਲ ਗਿਆ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਬਚਾ ਸਕਦੇ ਹੋ, ਤੁਸੀਂ ਸੇਵ ਕਰ ਸਕਦੇ ਹੋ ਇਹਨਾਂ ਸਿਰਫ ਪੰਜ ਪੁਆਇੰਟਾਂ ਨੂੰ ਕਵਰ ਕਰਕੇ। ਜੇਕਰ ਤੁਸੀਂ ਇਹਨਾਂ ਪੰਜ ਪੁਆਇੰਟਾਂ ਦੇ ਉੱਤੇ ਗੌਰ ਗੱਲ ਕਰ ਲਈ ਤਾਂ ਤੁਹਾਡੇ ਬੈਂਕ ਦੇ ਵਿੱਚੋਂ ਕਦੇ ਵੀ ਪੈਸੇ ਨਹੀਂ ਨਿਕਲਣਗੇ, ਕਦੇ ਵੀ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਫਰਾਡ ਨਹੀਂ ਹੋਊਗਾ। ਤੁਸੀਂ ਇਸ ਫਰਾਡ ਤੋਂ ਆਰਾਮ ਨਾਲ ਬਚ ਸਕਦੇ ਹੋ। ਹੁਣ ਪੰਜ ਨੁਕਤੇ ਕਿਹੜੇ ਆ, ਮੈਂ ਤੁਹਾਨੂੰ ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਸਮਝਾਉਂਗਾ। ਇੱਕ ਛੋਟੀ ਜਿਹੀ ਬੇਨਤੀ ਹੈ ਹੱਥ ਜੋੜ ਕੇ, ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਫੋਲੋ ਕਰਿਓ। ਕੋਈ ਕੱਲ ਆਪਾਂ ਇੱਕ ਵੀਡੀਓ ਪਾਈ ਸੀ, ਜੇਕਰ ਕਿਸੇ ਦਾ ਮੋਬਾਈਲ ਫੋਨ ਗਵਾਚ ਜਾਂਦਾ ਹੈ, ਸਿਰਫ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਤੁਸੀਂ ਆਪਣਾ ਮੋਬਾਈਲ ਫੋਨ ਲੱਭ ਸਕਦੇ ਹੋ। ਪਰ ਅੱਜ ਵੀਡੀਓ ਪਾ ਰਹੇ ਹਾਂ, ਤੁਸੀਂ ਆਪਦੇ ਖਾਤੇ ਨੂੰ ਕਿਵੇਂ ਬਚਾ ਸਕਦੇ ਹੋ, ਖਾਤੇ ਦੇ ਵਿੱਚ ਪਏ ਪੈਸੇ ਨੂੰ ਕਿਵੇਂ ਬਚਾ ਸਕਦੇ ਹੋ, ਕਿਉਂਕਿ ਆਪਣਾ ਜਿੰਨਾ ਵੀ ਲੈਣ ਦੇਣ ਹੁੰਦਾ ਹੈ ਆਪਣਾ ਖਾਤਿਆਂ ਦੇ ਵਿੱਚ ਹੁੰਦਾ ਹੈ। ਪਰ ਇਹਨਾਂ ਖਾਤਿਆਂ ਦੇ ਉੱਤੇ ਅੱਖ ਕਿੰਨਾ ਲੋਕਾਂ ਦੀ ਹੁੰਦੀ ਆ? ਫਰਾਡ ਲੋਕਾਂ ਦੀ ਅੱਖ ਹੁੰਦੀ ਆ। ਉਹ ਆਪਣੇ ਬੈਂਕਾਂ ਦੇ ਵਿੱਚੋਂ ਆਪਣਾ ਸਾਰਾ ਪੈਸਾ ਕੱਢਣਾ ਚਾਹੁੰਦੇ ਆ। ਉਹਨਾਂ ਨੂੰ ਮੁੰਡਾ ਖੁੰਡਾ ਹੈ ਜਿਹਦੀ ਉਮਰ ਪੰਦਰਾਂ ਵੀਹ ਸਾਲ ਵਿੱਚ ਆ, ਪੱਚੀ ਸਾਲ ਦੀ ਆ, ਉਹ ਇੱਕ ਜਾਣਕਾਰ ਆ। ਪਰ ਜਿਹੜੇ ਆਪਣੇ ਬਜ਼ੁਰਗ ਹੁੰਦੇ ਆ ਖਾਸ ਕਰਕੇ, ਉਹ ਗੱਲਾਂ ਦਾ ਧਿਆਨ ਨਹੀਂ ਰੱਖ ਪਾਉਂਦੇ। ਉਹਨਾਂ ਨੂੰ ਲੱਗਦਾ ਕਿ ਚਲੋ ਕੋਈ ਗੱਲ ਨਹੀਂ, ਆਪਾਂ O T P ਦੇ ਦਿੰਦੇ ਆ, ਆਪਾਂ ਇਹ ਡਿਟੇਲ ਇਹਨਾਂ ਨਾਲ ਸ਼ੇਅਰ ਕਰ ਦਿੰਦੇ ਹਾਂ, ਆਪਾਂ ਇਸ ਲਿੰਕ ਤੇ ਕਲਿੱਕ ਕਰ ਲੈਂਦੇ ਆ, ਪਰ ਉਸ ਤੋਂ ਬਾਅਦ ਆਪਣਾ ਸਾਰਾ ਖਾਤਾ ਜਿਹੜਾ ਉਹ ਖਾਲੀ ਹੋ ਜਾਂਦਾ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਸ ਵੀਡੀਓ ਨੂੰ। ਉਮੀਦ ਕਰਦਾ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਆ ਹੋਵੇਗਾ। ਸਿੱਧਾ ਮੇਨ ਵੱਡੇ ਅੱਖਰਾਂ 'ਚ ਆਲਰੇਡੀ ਆਪਾਂ ਇਹ ਲਿਖਿਆ ਹੋਇਆ ਹੈ ਕਿ ਤੁਸੀਂ ਫਰਾਡ ਤੋਂ ਕਿਵੇਂ ਬਚ ਸਕਦੇ ਹੋ, ਤੇ ਇਹਨਾਂ ਗੱਲਾਂ ਦਾ ਤੁਸੀਂ ਜ਼ਰੂਰ ਖਾਸ ਧਿਆਨ ਰੱਖਣਾ ਹੈ। ਖਾਸ ਮਤਲਬ ਖਾਸ। ਕੋਈ ਵੀ ਸੁਨੇਹਾ, ਜੇਕਰ ਆਪਾਂ ਪਹਿਲੇ ਪੁਆਇੰਟ ਦੀ ਆਪਾਂ ਗੱਲ ਕਰਦੇ ਹਾਂ ਤਾਂ ਪਹਿਲੇ ਪੁਆਇੰਟ ਦੇ ਵਿੱਚ ਸਾਫ਼-ਸਾਫ਼ ਇੱਕ ਚੀਜ਼ ਲਿਖੀ ਹੋਈ ਹੈ ਜੋ ਤੁਹਾਨੂੰ ਇਸ ਜਗ੍ਹਾ ਉੱਤੇ ਦੇਖਣ ਨੂੰ ਮਿਲੂਗੀ। ਇਹ ਆਪਣਾ ਪਹਿਲਾ ਪੁਆਇੰਟ ਹੈ। ਇਸ ਦੇ ਵਿੱਚ ਲਿਖਿਆ ਹੋਇਆ ਹੈ, ਕੋਈ ਵੀ ਸੁਨੇਹਾ ਦੇਣ ਵਾਲੇ ਈਮੇਲ ਜਾਂ ਮੈਸੇਜ ਤੇ ਆਉਣ ਵਾਲੇ ਲਿੰਕ ਤੇ ਕਦੇ ਵੀ ਕਲਿੱਕ ਨਾ ਕਰੋ। ਹੁਣ ਕੀ ਚੱਲਦਾ ਪਿਆ? ਪਹਿਲਾਂ ਕੀ ਹੁੰਦਾ ਸੀ, O T P ਵਗੈਰਾ ਸ਼ੇਅਰ ਕੀਤੇ ਜਾਂਦੇ ਸੀ ਜਾਂ O T P ਵਗੈਰਾ ਛੇ ਅੱਖਰਾਂ ਦਾ, ਚਾਰ ਅੱਖਰਾਂ ਦਾ ਆਪਣੇ ਮੋਬਾਈਲ ਦੇ ਉੱਤੇ ਆ ਜਾਂਦਾ ਸੀ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਭਾਈ ਮੈਂ ਆਹ ਚੀਜ਼ ਇਹਦੇ ਨਾਲ ਸ਼ੇਅਰ ਨਹੀਂ ਕਰਨੀ। ਪਰ ਹੁਣ ਇਸ ਤੋਂ ਆਪੋਜ਼ਿਟ ਹੁੰਦਾ ਹੈ ਸਾਰਾ ਕੁਝ। ਹੁਣ ਕੀ ਹੁੰਦਾ ਹੈ, ਆਪਣੇ ਈਮੇਲ ਉੱਤੇ ਜਾਂ ਫਿਰ ਆਪਣੇ WhatsApp ਦੇ ਉੱਤੇ, ਆਪਣੇ Facebook ਉੱਤੇ ਜਾਂ ਆਪਾਂ ਨੂੰ ਕੋਈ ਵੀ ਮੈਸੇਜ ਵਗੈਰਾ ਆਉਂਦਾ ਹੈ ਤੇ ਉਸ ਦੇ ਵਿੱਚ ਇੱਕ ਲਿੰਕ ਦਿੱਤਾ ਹੁੰਦਾ ਹੈ। ਉਸ ਲਿੰਕ ਉੱਤੇ ਜੇ ਆਪਾਂ ਕਲਿੱਕ ਕਰ ਦਿੰਦੇ ਆ, ਟਿਕ ਕਰ ਦਿੰਦੇ ਆ, ਤਾਂ ਜਿੰਨਾ ਵੀ ਆਪਣਾ ਮੋਬਾਈਲ ਆ ਉਹ ਹੈਕ ਹੋ ਜਾਂਦਾ ਹੈ, ਆਪਣਾ ਮੋਬਾਈਲ ਆ ਜਿਹੜਾ ਉਹ ਹੈਂਗ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿੰਨਾ ਵੀ ਪੈਸਾ ਹੈ ਹੈਕਰ ਆਪਣੇ ਮੋਬਾਈਲ ਦੇ ਵਿੱਚੋਂ ਕੱਢ ਲੈਂਦੇ ਆ। ਇਸੇ ਕਰਕੇ ਕਿਹਾ ਜਾਂਦਾ ਕਿ ਤੁਹਾਨੂੰ ਕੋਈ ਵੀ ਤੁਹਾਡਾ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਾਈ ਜਾਂ ਅਨਨੋਨ ਨੰਬਰ ਤੁਹਾਡਾ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ ਹੋ, ਉਹਨੂੰ ਕਦੇ ਮੋਬਾਈਲ ਦੇ ਵਿੱਚ ਸੇਵ ਨਾ ਕਰੋ। ਇਸ ਤੋਂ ਇਲਾਵਾ ਜਦੋਂ ਤੁਸੀਂ ਇਹਨਾਂ ਚੀਜ਼ਾਂ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਡਾ ਸਾਰਾ ਪੈਸਾ ਅਕਾਊਂਟ ਖਾਲੀ ਕਰ ਦਿੱਤਾ ਜਾਂਦਾ, ਤੁਹਾਡਾ ਅਕਾਊਂਟ ਜਿਹੜਾ ਰਿਫਿਊਜ਼ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲੇ ਕਿਤੇ ਵੀ ਕੋਈ ਵੀ ਕੰਪਲੇਂਟ ਕਰਨ ਦਾ ਕੋਈ ਜਰੀਆ ਨਹੀਂ ਬਚਦਾ। ਇਸੇ ਕਰਕੇ ਕਿਹਾ ਜਾਂਦਾ ਹੈ ਵੀ ਕੋਈ ਵੀ ਕਲਿੱਕ ਨਾ ਕਰੋ। ਤੁਹਾਨੂੰ WhatsApp ਤੇ ਕੋਈ ਫੋਟੋ ਭੇਜ ਰਿਹਾ ਹੈ, ਤੁਹਾਨੂੰ WhatsApp ਤੇ ਕੋਈ ਵੀਡੀਓ ਭੇਜ ਰਿਹਾ ਹੈ, ਤੁਹਾਨੂੰ ਕੋਈ WhatsApp ਤੇ P D F ਭੇਜ ਰਿਹਾ ਹੈ, ਤੁਹਾਨੂੰ ਕੋਈ ਲਿੰਕ ਭੇਜ ਰਿਹਾ, ਉਸ ਨੂੰ ਕਦੇ ਵੀ ਕਲਿੱਕ ਨਾ ਕਰੋ ਜਦੋਂ ਤੱਕ ਤੁਹਾਨੂੰ ਇਹ ਲੱਗੇ ਕਿ ਇਹ ਲਿੰਕ ਫਰਾਡ ਵੀ ਹੋ ਸਕਦਾ ਹੈ। ਸੋ ਇਸ ਇਹ ਇੱਕ ਮੇਨ ਨਵਾਂ ਤਰੀਕਾ ਲੱਭਿਆ ਲੋਕਾਂ ਨੇ ਲੋਕਾਂ ਦੇ ਨਾਲ ਫਰਾਡ ਕਰਨ ਦਾ।
ਦੂਜੇ ਨੰਬਰ ਤੇ ਪੁਆਇੰਟ ਦੀ ਆਪਾਂ ਜੇ ਗੱਲ ਕਰਦੇ ਹਾਂ, ਆਪਣਾ A T M card ਤੇ ਡਿਲੀਟ ਹੋ ਜਾਵੇ, ਮਤਲਬ ਕਿ A T M card ਆ, ਮੋਬਾਈਲ ਨੰਬਰ ਆ ਜਾਂ O T P card ਆ, ਇਹਨੂੰ ਕਦੇ ਵੀ ਆਪਾਂ ਕਿਸੇ ਨਾਲ ਸਾਂਝਾ ਨਹੀਂ ਕਰਨਾ। ਆਪਾਂ ਸਭ ਤੋਂ ਵੱਡੀ ਗਲਤੀ ਕੀ ਕਰ ਦਿੰਦੇ ਆ? ਆਪਾਂ ਜਦੋਂ A T M ਦੇ ਵਿੱਚ ਪੈਸੇ ਕਢਾਉਣ ਜਾਂਦੇ ਹਾਂ, ਆਪਣੇ ਕੋਲ ਖੜੇ ਸ਼ਖਸ ਨੂੰ ਆਪਾਂ ਜਾਣਦੇ ਨਹੀਂ ਹੁੰਦੇ ਤੇ ਆਪਾਂ ਉਸ ਨੂੰ ਇਹ ਗੱਲ ਕਹਿ ਦਿੰਦੇ ਆ, ਭਾਈ ਮੈਨੂੰ A T M ਚਲਾਉਣਾ ਨਹੀਂ ਆਉਂਦਾ, ਮੇਰੇ A T M ਦੇ ਵਿੱਚੋਂ ਪੈਸੇ ਕੱਢ ਦੇ। ਉਹ ਆਪਣਾ A T M number check ਕਰ ਲੈਂਦਾ, A T M number ਦੇ ਉੱਤੇ ਨੰਬਰ ਲਿਖਿਆ ਹੁੰਦਾ, ਉਸ ਨੂੰ ਚੈੱਕ ਆਊਟ ਕਰ ਲੈਂਦਾ ਤੇ ਆਪਣਾ O T P ਵੀ ਰਜਿਸਟਰਡ ਕਰ ਸਕਦਾ, ਕਿਉਂਕਿ A T M ਮਸ਼ੀਨਾਂ ਦੇ ਵਿੱਚ ਸਾਰੀ ਅਥਾਰਟੀ ਹੁੰਦੀ ਆ। ਤੁਸੀਂ ਆਪਦਾ ਨਵਾਂ ਖਾਤਾ ਭਰ ਸਕਦੇ ਹੋ, ਤੁਸੀਂ ਆਪਦਾ ਨੰਬਰ, ਮੋਬਾਈਲ ਨੰਬਰ ਵੀ ਅਪਗ੍ਰੇਡ ਕਰ ਸਕ ਕਰ ਸਕਦੇ ਹੋ ਡਿਊ ਟੂ O T P ਦੀ ਵਜ੍ਹਾ ਨਾਲ। ਇਸੇ ਕਰਕੇ ਕਿਹਾ ਜਾਂਦਾ ਕਿ ਨਾ ਤਾਂ ਆਪਦਾ O T P ਕਿਸੇ ਨੂੰ ਦਿਓ, ਨਾ ਹੀ ਆਪਣਾ A T M ਦਾ ਪਿੰਨ ਕਿਸੇ ਨੂੰ ਵਰਤਣ ਦਿਓ, ਕਿ ਤੁਹਾਡੇ ਨਾਲ ਫਰਾਡ ਨਾ ਹੋ ਸਕੇ, ਤੁਹਾਡੇ A T M ਦੇ ਵਿੱਚੋਂ ਪੈਸੇ ਨਾ ਨਿਕਲ ਸਕਣ। ਤੀਜੇ ਨੰਬਰ ਦੀ ਗੱਲ ਕਰਦੇ ਹਾਂ, ਕਿਸੇ ਵੀ ਵਿਅਕਤੀ ਨਾਲ ਆਪਣਾ O T P ਸਾਂਝਾ ਨਾ ਕਰੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਆਪਾਂ ਇਹ ਚੀਜ਼ ਕਦੇ ਵੀ ਨਹੀਂ ਕਰਨੀ, ਨਾ ਤਾਂ ਆਪਾਂ O T P ਸਾਂਝਾ ਕਰਨਾ ਹੈ, ਨਾ ਹੀ ਆਪਾਂ ਕਿਸੇ ਲਿੰਕ ਤੇ ਕਲਿੱਕ ਕਰਨਾ ਹੈ, ਨਾ ਹੀ ਆਪਾਂ A T M ਦਾ ਨੰਬਰ ਕਿਸੇ ਨੂੰ ਦੱਸਣਾ ਹੈ। ਇਹ ਤਿੰਨ ਪੁਆਇੰਟ ਜਿਹੜੇ ਮੇਨ ਤੁਹਾਨੂੰ ਦੱਸੇ ਆ, ਤੁਹਾਡੇ ਜੇਬ ਦੇ ਵਿੱਚ ਪੈਸੇ ਬਚਾ ਸਕਦੇ ਆ, ਤੁਹਾਡੇ ਖਾਤੇ ਦਾ ਪੈਸਾ ਬਚਾ ਸਕਦੇ ਆ। ਜੇਕਰ ਤੁਸੀਂ ਇਹਨਾਂ ਉੱਤੇ ਅਮਲ ਕਰੋਗੇ, ਇਹਨਾਂ ਚੀਜ਼ਾਂ ਨੂੰ ਆਪਦੇ ਮਾਈਂਡ ਦੇ ਵਿੱਚ ਰੱਖੋਗੇ ਕਿ ਹਾਂ, ਇੱਕ ਮੁੰਡੇ ਦੀ ਮੈਂ ਵੀਡੀਓ ਦੇਖੀ ਸੀ, ਉਸਨੇ ਆਹ ਚੀਜ਼ਾਂ ਮੈਨੂੰ ਸਮਝਾਈਆਂ ਸੀ, ਤਾਂ ਆਪਾਂ ਇਹ ਸਿੱਖ ਸਕਦੇ ਹਾਂ। ਪਰ ਹਾਂ, ਜੇਕਰ ਤੁਹਾਨੂੰ A T M ਨਹੀਂ ਚਲਾਉਣਾ ਆਉਂਦਾ, ਤੁਸੀਂ ਬੈਂਕ ਮੈਨੇਜਰ ਨਾਲ ਗੱਲ ਕਰ ਸਕਦੇ ਹੋ। ਬੈਂਕ ਮੈਨੇਜਰ ਨੂੰ ਕਹੋ ਕਿ ਮੇਰੇ ਪੈਸੇ ਕਢਾ ਕੇ ਦੇ, ਕਿ ਮੈਨੂੰ A T M ਚਲਾਉਣਾ ਨਹੀਂ ਆਉਂਦਾ। ਪਰ ਉਹ 'ਤੇ ਵੀ ਆਪਾਂ ਭਰੋਸਾ ਨਹੀਂ ਕਰਨਾ। ਪਰ ਫਿਰ ਵੀ ਜੇਕਰ ਤੁਸੀਂ ਜ਼ਿਆਦਾ ਪ੍ਰੋਬਲਮ ਦੇ ਵਿੱਚੋਂ, ਜ਼ਿਆਦਾ ਸਮੱਸਿਆ ਦੇ ਵਿੱਚੋਂ, ਤੁਹਾਨੂੰ ਪੈਸੇ ਦੀ ਅਰਜੈਂਟ ਲੋੜ ਆ, ਤੁਸੀਂ ਹੈਲਪ ਲੈ ਸਕਦੇ ਹੋ ਬੈਂਕ ਮੈਨੇਜਰ ਦੀ। ਇਸ ਤੋਂ ਬਿਨਾਂ ਕਿਸੇ ਵੀ ਸਟਾਫ ਮੈਂਬਰ ਦੀ ਤੁਸੀਂ ਹੈਲਪ ਨਹੀਂ ਲੈਣੀ। ਪਰ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਹੈ, ਉੱਪਰ ਦਿਖਦੇ ਹੋਣੇ ਚਾਹੀਦੇ, ਤੁਹਾਡੇ ਕੈਮਰੇ ਚੱਲਦੇ ਹੋਣੇ ਚਾਹੀਦੇ ਆ, ਜਾਂ ਫਿਰ ਤੁਸੀਂ ਆਪਦੇ ਮੋਬਾਈਲ ਦੇ ਵਿੱਚ ਵੀਡੀਓ ਬਣਾ ਲੈਣੀ ਆ ਉਸ ਸ਼ਖਸ ਦੀ ਜਿਸ ਸ਼ਖਸ ਤੋਂ ਤੁਸੀਂ ਮਦਦ ਲੈ ਰਹੇ ਹੋ। ਖਾਸ ਕਰਕੇ ਸੋ ਓਨਲੀ ਬੈਂਕ ਮੈਨੇਜਰ, ਇਸ ਤੋਂ ਇਲਾਵਾ ਤੁਸੀਂ ਕਿਸੇ ਦੀ ਵੀ ਮਦਦ ਨਹੀਂ ਲੈਣੀ। ਚੌਥੇ ਨੰਬਰ ਦੀ ਗੱਲ ਕਰਦੇ ਹਾਂ, ਕਿਸੇ ਵੀ ਅਣਜਾਣ ਵਿਅਕਤੀ ਨੂੰ ਤੁਸੀਂ ਫਰੈਂਡ ਰਿਕੁਐਸਟ ਸਵੀਕਾਰ ਨਹੀਂ ਕਰਨੀ। ਇੱਕ ਚੀਜ਼ ਦਾ ਇਹ ਹੈ ਜਿਹੜੀ ਆਪਾਂ ਆਮ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਪਰ ਇੱਕ ਚੀਜ਼ ਆਪਾਂ ਸੋਸ਼ਲ ਮੀਡੀਆ ਤੇ ਕਰਦੇ ਹਾਂ, ਲਾਈਕ ਆ ਫੇਸਬੁੱਕ ਉੱਤੇ ਜਾਂ ਇੰਸਟਾਗ੍ਰਾਮ ਉੱਤੇ, YouTube ਉੱਤੇ। ਫੇਸਬੁੱਕ ਉੱਤੇ ਤੁਸੀਂ ਕਿਸੇ ਵੀ ਬੰਦੇ ਨੂੰ ਜਿਸ ਨੂੰ ਤੁਸੀਂ ਨਹੀਂ ਜਾਣਦੇ, ਉਹ ਤੁਹਾਨੂੰ ਫਰੈਂਡ ਰਿਕੁਐਸਟ ਭੇਜਦਾ, ਮਤਲਬ ਤੁਹਾਨੂੰ ਦੋਸਤ ਬਣਾਉਣਾ ਚਾਹੁੰਦਾ, ਤੁਸੀਂ ਉਸ ਨੂੰ ਨਹੀਂ ਬਣਾਉਣਾ। ਤੁਸੀਂ ਉਸ ਨੂੰ ਆਪਦੇ ਮੋਬਾਈਲ ਦੇ ਵਿੱਚ ਐਡ ਨਹੀਂ ਕਰਨਾ। ਨਾ ਤਾਂ ਤੁਸੀਂ ਉਹਦਾ ਮੋਬਾਈਲ ਨੰਬਰ ਐਡ ਕਰਨਾ, ਨਾ ਹੀ ਤੁਸੀਂ ਉਹਦੀ ਫੋਰ ਫਰੈਂਡ ਰਿਕੁਐਸਟ ਅਸੈਪਟ ਕਰਨੀ ਹੈ ਇੰਸਟਾ ਤੇ ਜਾਂ ਫਿਰ YouTube ਤੇ ਜਾਂ ਫਿਰ ਫੇਸਬੁੱਕ ਉੱਤੇ, ਕਿਉਂਕਿ ਉਹ ਅਣਜਾਣ ਬੰਦਾ ਤੁਹਾਡੇ ਸਾਰੇ ਦਾ ਸਾਰਾ ਖਾਤਾ ਖਾਲੀ ਕਰ ਸਕਦਾ ਹੈ। ਫਿਰ ਤੁਸੀਂ ਦੇਖਦੇ ਰਹਿ ਜਾਓਗੇ ਉੱਲੂ ਵਾਂਗੂ ਐਂ ਕਰਕੇ, ਯਾਰ ਸਾਰੇ ਪੈਸੇ ਲੈ ਗਿਆ ਯਾਰ, ਹੁਣ ਪੁਲਿਸ ਵੀ ਕੁਝ ਨਹੀਂ ਕਰ ਰਹੀ, ਮੇਰੀ ਮਦਦ ਨਹੀਂ ਕਰ ਰਹੀ। ਐਸਾ ਐਵੇਂ ਦਾ ਕੁਝ ਲੋਕਾਂ ਦੇ ਨਾਲ ਆਪਾਂ ਆਮ ਹੀ ਹੁੰਦਾ ਅੱਜ ਦੀ ਦੁਨੀਆਂਦਾਰੀ ਦੇ ਵਿੱਚ ਦੇਖਦੇ ਹਾਂ। ਛੇ ਪੰਜਵਾਂ ਨੰਬਰ ਹੈ ਜੀ, ਸਭ ਤੋਂ ਵੱਡੀ ਮੇਨ ਚੀਜ਼ ਜਿਹੜਾ ਮੈਂ ਤੁਹਾਨੂੰ ਪੰਜਵਾਂ ਨੰਬਰ ਸ਼ੇਅਰ ਕਰਨ ਜਾ ਰਿਹਾ, ਇਸ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਕਿਸੇ ਵੀ ਅਣਜਾਣ ਵਿਅਕਤੀ ਦੇ ਨਾਲ ਤੁਸੀਂ ਆਪਣੇ ਜਨਮ ਦਿਨ ਦੀ ਮਿਤੀ ਕਦੇ ਵੀ ਸਾਂਝੀ ਨਹੀਂ ਕਰਨੀ। ਆਪਾਂ ਹਮੇਸ਼ਾ ਕੀ ਹੁੰਦਾ ਕਿ ਜਦੋਂ ਵੀ ਕੋਈ ਵੈਰੀਫਿਕੇਸ਼ਨ ਕਰਦੇ ਆ, ਚਾਹੇ ਤੁਸੀਂ ਪੁਲਿਸ ਵੈਰੀਫਿਕੇਸ਼ਨ ਕਰਵਾਓ, ਚਾਹੇ ਤੁਸੀਂ ਆਨਲਾਈਨ ਕਿਸੇ ਵੀ ਬੈਂਕ ਦੀ ਜਾਂ ਕਿਸੇ ਵੀ ਕੰਪਨੀ ਦੀ ਵੈਰੀਫਿਕੇਸ਼ਨ ਕਰਵਾਓ, ਓਬਵੀਅਸਲੀ ਬਾਤ ਹੈ ਕਿ ਉਹ ਬੰਦਾ ਤੁਹਾਡਾ ਨਾਮ ਜਾਣਦਾ ਹੋਊਗਾ।
ਤੇ ਤੁਸੀਂ ਕੀ ਕਰਦੇ ਹੋ? ਉਸ ਨੂੰ ਸਿਰਫ ਤੁਹਾਡੀ ਵੈਰੀਫਿਕੇਸ਼ਨ ਕਰਾਉਣ ਲਈ ਸਿਰਫ ਤੁਹਾਡੀ ਜਨਮ ਮਿਤੀ ਦੀ ਜ਼ਰੂਰਤ ਆ, ਜਨਮ ਦਿਨ ਦੀ ਜ਼ਰੂਰਤ ਆ, ਜਨਮ ਮਹੀਨੇ ਦੀ ਜ਼ਰੂਰਤ ਆ ਤੇ ਜਨਮ ਸਾਲ ਦੀ ਜ਼ਰੂਰਤ ਆ। ਜੇਕਰ ਤੁਸੀਂ ਉਹ ਦੱਸ ਦਿੰਦੇ ਹੋ, ਤੁਹਾਡੀ ਵੈਰੀਫਿਕੇਸ਼ਨ ਆ ਜਿਹੜੀ ਉਹ ਹੰਡਰਡ ਪਰਸੈਂਟ ਆ ਜਿਹੜੀ ਕੰਪਲੀਟ ਹੋ ਜਾਂਦੀ ਆ। ਇਸ ਤੋਂ ਬਾਅਦ ਜਿਹੜੇ ਕਸਟਮਰਸ ਕੇਅਰ ਨਾਲ ਤੁਸੀਂ ਗੱਲ ਕਰ ਰਹੇ ਹੋ, ਉਸ ਨੂੰ ਥੋੜ੍ਹੀ ਪਤਾ ਹੈ ਕਿ ਇਹੀ ਬੰਦਾ ਰਿਐਲਿਟੀ ਦੇ ਵਿੱਚ ਮੇਰੇ ਨਾਲ ਗੱਲ ਕਰ ਰਿਹਾ ਜਿਹਦੇ ਮੈਂ ਅਕਾਊਂਟ ਆ। ਪਰ ਕੀ ਹੋ ਸਕਦਾ ਕਿ ਉਹ ਬੰਦਾ ਆਪੋਜ਼ਿਟ ਵੀ ਹੋ ਸਕਦਾ ਹੈ, ਉਹ ਕੋਈ ਬੰਦਾ ਹੋਰ ਵੀ ਹੋ ਸਕਦਾ ਹੈ। ਸੋ ਤੁਸੀਂ ਜਦੋਂ ਵੀ ਕਿਸੇ ਨਾਲ ਗੱਲ ਕਰਨੀ ਹੈ, ਕੁਝ ਵੀ ਕਰਨਾ ਹੈ, ਕਿਸੇ ਵੀ ਬੰਦੇ ਨਾਲ ਤੁਸੀਂ ਆਪਦੀ ਜਨਮ ਮਿਤੀ ਸ਼ੇਅਰ ਨਹੀਂ ਕਰਨੀ। ਕੋਸ਼ਿਸ਼ ਕਰੋ ਕਿ ਤੁਸੀਂ ਜਦੋਂ ਵੀ ਕਿਸੇ ਜਗ੍ਹਾ ਤੇ ਜਾ ਰਹੇ ਹੋ, ਆਧਾਰ ਕਾਰਡ ਨੂੰ ਅਵੋਇਡ ਕਰੋ, ਤੁਸੀਂ ਉਸ ਦੀ ਬਜਾਏ ਵੋਟਰ ਕਾਰਡ ਨੂੰ ਦੇਣਾ ਸ਼ੁਰੂ ਕਰੋ। ਤੁਸੀਂ ਕਿਸੇ ਘੁੰਮਣ ਜਾ ਰਹੇ ਹੋ, ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਾਈ ਤੁਹਾਡੇ ਤੋਂ ਪ੍ਰੂਫ ਮੰਗਣ ਆਉਂਦੇ ਆ, ਤੁਸੀਂ ਉਸ ਨੂੰ ਵੋਟਰ ਕਾਰਡ ਦਿਓ, ਕਿਉਂਕਿ ਵੋਟਰ ਕਾਰਡ ਦਾ ਜਿਹੜਾ ਨੰਬਰ ਆ ਉਹ ਕਦੇ ਵੀ ਮੋਬਾਈਲਾਂ ਦੇ ਵਿੱਚ ਅਟੈਚ ਨਹੀਂ ਹੁੰਦਾ। ਉਹ ਸਿਰਫ ਵੋਟ ਪਾਉਣ ਦੇ ਅਧਿਕਾਰ ਲਈ ਮੰਨਿਆ ਜਾਂਦਾ ਹੈ। ਪਰ ਜਿਹੜਾ ਆਧਾਰ ਕਾਰਡ ਹੁੰਦਾ ਹੈ, ਉਹ ਆਪਣੇ ਬੈਂਕ ਖਾਤੇ ਦੇ ਨਾਲ ਐਡ ਹੁੰਦਾ ਹੈ, ਆਪਣੇ ਯੂ ਪੀ ਆਈ ਖਾਤੇ ਦੇ ਨਾਲ ਐਡ ਹੁੰਦਾ ਹੈ, ਜਿਸ ਦੀ ਵਜ੍ਹਾ ਦੇ ਨਾਲ ਜੋ ਸਕੈਮਰਸ ਆ ਉਹ ਸਕੈਮ ਕਰਨ ਦੇ ਵਿੱਚ ਈਜ਼ੀ ਹੋ ਜਾਂਦਾ ਉਹਨਾਂ ਨੂੰ ਆਪਣੇ ਬੈਂਕਾਂ ਦੇ ਵਿੱਚੋਂ ਪੈਸਾ ਕੱਢਣਾ। ਹੁਣ ਤੁਸੀਂ ਇੱਕ ਗੱਲ ਦਿਮਾਗ ਦੇ ਵਿੱਚ ਜ਼ਰੂਰ ਯਾਦ ਰੱਖਣੀ ਆ, ਇਹਨਾਂ ਪੰਜਾਂ ਗੱਲਾਂ ਦੇ ਉੱਤੇ ਤੁਸੀਂ ਅਮਲ ਜ਼ਰੂਰ ਕਰਨਾ ਹੈ, ਪਰ ਇਸ ਦੇ ਨਾਲ ਨਾਲ ਤੁਸੀਂ ਕਿਸੇ ਵੀ ਬੰਦੇ ਨੂੰ ਆਪਣਾ ਆਧਾਰ ਕਾਰਡ ਨਹੀਂ ਦੇਣਾ, ਆਪਣਾ ਵੋਟਰ ਆਈਡੀ ਹੀ ਦੇਣਾ ਹੈ। ਚਾਹੇ ਤੁਸੀਂ ਕਿਤੇ ਵੀ ਜਾ ਰਹੇ ਹੋ, ਘੁੰਮਣ ਜਾ ਰਹੇ ਹੋ, ਖਾਣ ਪੀਣ ਜਾ ਰਹੇ ਹੋ, ਤੁਹਾਡੇ ਤੋਂ ਕੋਈ ਘਰੇ ਤੁਹਾਡੇ ਪ੍ਰੂਫ ਮੰਗਣ ਆਉਂਦਾ, ਉਹਨਾਂ ਕਹਾ ਭਾਈ ਮੇਰੇ ਕੋਲ ਤਾਂ ਵੋਟਰ ਆਈਡੀ ਆ, ਜੇਕਰ ਤੈਨੂੰ ਇਹ ਪ੍ਰੂਫ ਚੰਗਾ ਲੱਗਦਾ ਤੂੰ ਲੈ ਕੇ ਜਾ ਸਕਦਾ, ਪਰ ਮੈਂ ਆਪਦਾ ਆਧਾਰ ਕਾਰਡ ਨਹੀਂ ਦੇ ਸਕਦਾ ਡਿਊ ਟੂ ਪ੍ਰਾਈਵੇਸੀ ਦੀ ਵਜ੍ਹਾ ਨਾਲ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।